ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੱਕਰ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਤੁਸੀਂ ਲੈ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਦੋ ਪਸ਼ੂ ਦਿਖਾਉਣੇ ਆ, ਦੋਵੇਂ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ। ਕੀ ਹੁਣ ਥੱਲੇ ਇਹਨਾਂ ਦੇ ਮਿਲਕ ਰਿਕਾਰਡ ਆ, ਕੀ ਦੁੱਧ ਚਵਾਈ ਕਰਵਾ ਰਹੀਆਂ ਨੇ, ਤਾਂ ਕਿੰਨਾ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਤੁਸੀਂ ਸਰਹਾਲੀ ਕਰਨੀ ਆ, ਹਰੀਕੇ ਪੱਤਨ ਤੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਤੋਂ ਦੋਸਤੋ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਮਾਈ ਦਾ ਟਿੱਬਾ ਗੁਰਦੁਆਰਾ, ਉਹਦੇ ਬਿਲਕੁਲ ਸਾਹਮਣੇ ਵੀਰ ਬੇਕਰ ਹੋਣਾ ਦਾ ਘਰ ਆ, ਤੇ ਵਿਜ਼ਿਟ ਕਰ ਸਕਦੇ ਜੇ ਤੁਸੀਂ। ਇਸੇ ਸੜਕ ਦੇ ਉੱਪਰ ਅੱਗੇ ਜਾ ਕੇ ਬੁਰਜ ਨੱਥੂਕੇ ਤੇ ਬੁਰਜ ਰਾਇਕਾ ਪਿੰਡ ਵੀ ਰਹਿ ਜਾਂਦਾ, ਤੇ ਇਹ ਸੜਕ ਅੱਗੇ ਪੱਟੀ ਸ਼ਹਿਰ ਨੂੰ ਚਲੀ ਜਾਂਦੀ ਆ। ਤਰੀਕ ਅੱਜ ਪੱਚੀ ਮਾਰਚ, ਸਮਾਂ ਕੋਈ ਦੋਸਤੋ ਦੁਪਹਿਰ ਦੇ ਡੇਢ ਪੌਣੇ ਦੋ ਵਜੇ ਦਾ। ਬਾਕੀ ਦੋ ਵਹਿੜਾਂ ਦਿਖਾਵਾਂਗੇ, ਦੋ ਵਹਿੜਾਂ ਦੀ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ, ਕਿਉਂਕਿ ਦੁੱਧ ਚਵਾਈ ਤੇ ਚੱਲਣ ਡਈਆਂ ਨੇ। ਰੇਟ ਪੁੱਛ ਲਾਂਗੇ ਵੀਰ ਤੋਂ, ਬਾਕੀ ਹਾਲ ਚਾਲ ਪੂਰਾ ਇਹਨਾਂ ਵਹਿੜਾਂ ਦੀ ਕੀ ਸਥਿਤੀ ਆ ਦੁੱਧ ਤੇ ਹੁਣ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜ ਜਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਬਾਈ ਬਿੱਕਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਬਿੱਕਰ ਸਿਆ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਮਿਹਰ ਬਾਬੇ ਦੀ।
ਅੱਛਾ ਬਿੱਕਰ, ਅੱਜ ਤੋਂ ਆਪਾਂ ਮੈਨੂੰ ਲੱਗਦਾ ਕੋਈ ਅੱਠ ਦਸ ਦਿਨ ਹੋ ਗਏ ਹੋਣੇ ਵੀਡੀਓ ਪਹਿਲਾਂ ਪਾਈ ਆ, ਹੋ ਗਿਆ ਮਾਲ ਸੇਲ?
ਹਾਂਜੀ ਹਾਂਜੀ ਭਾਈ, ਉਹ ਸੇਲ ਹੋ ਗਏ ਭਾਜੀ, ਉਸੇ ਦਿਨ ਹੀ ਹੋ ਗਿਆ ਸੀ।
ਠੀਕ ਆ ਜੀ, ਤੁਸੀਂ ਆਂਦੇ ਸੀ ਪੈਂਤੀ ਸੱਟੇ, ਉਹ ਤਾਂ ਪਹਿਲੀਆਂ 'ਚ ਗਈਆਂ ਹੈ।
ਹਾਂਜੀ ਹਾਂਜੀ, ਉਸੇ ਵੇਲੇ।
ਠੀਕ ਆ, ਮਾਲ ਵੀ ਚੰਗਾ ਸੀ, ਵਹਿੜਾਂ ਚਲੋ ਛੋਟੇ ਭਾਅ ਦੀਆਂ ਸੀ।
ਹਾਂਜੀ, ਛੋਟੇ ਭਾਅ ਦੀਆਂ ਸੀ।
ਆ ਉਹ ਪੜਤਾ ਮੈਨੂੰ ਲੱਗਦਾ ਵੀ ਨਾ ਬਹੁਤ ਘੱਟ ਲੱਭਦਾ ਵੀ ਘੱਟ ਹੀ ਆ, ਤੇ ਗਾਹਕ ਭੈਣ ਭਰਾ ਕਾਫੀ ਹੈ ਵੀ ਜਿਹੜਾ ਉਨੇ ਕੁ ਰੇਟ ਵਾਲੇ ਪਸ਼ੂ ਖਰੀਦਣਾ ਚਾਹੁੰਦਾ, ਪਰ ਪਸ਼ੂ ਉਵੇਂ ਦਾ ਮਿਲਦਾ ਨਹੀਂ ਕੋਈ।
ਹਾਂਜੀ ਹਾਂਜੀ। ਹਾਂਜੀ
ਤੇ ਅੱਜ ਆਪਣੇ ਕੋਲ ਬਿੱਕਰ ਆ ਦੋ ਵਹਿੜਾਂ, ਦੋਵੇਂ ਤਾਜ਼ੀਆਂ ਸੂਈਆਂ ਨੇ।
ਹਾਂਜੀ, ਤਾਜ਼ੀਆਂ ਸੂਈਆਂ ਸੀ ਦੋਵੇਂ।
ਤੇ ਸੂਏ ਕਿੰਨੇ ਕਿੰਨੇ ਜਿਹੜੀਆਂ ਇਹ ਹੋਣਗੀਆਂ?
ਦੂਜੇ ਦੂਜੇ ਸੂਏ ਆ ਭਾਜੀ ਦੋਵੇਂ।
ਦੂਜੇ ਦੂਜੇ ਸੂਏ।
ਹਾਂਜੀ
ਤੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਵੈਸੇ ਹੁਣ?
ਭਾਜੀ, ਇਹਨੂੰ ਹੋ ਗਿਆ ਪੂਰਾ ਹਫਤਾ, ਉਹਨੂੰ ਕੋਈ ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਹੀ ਮੰਨ ਸਕਦੇ ਜੇ।
ਆ ਹੂੰ ਇੱਕ ਹਫ਼ਤੇ ਦੀ, ਇੱਕ ਦੋ ਹਫ਼ਤਿਆਂ ਦੀ ਸੂਈ ਆ।
ਹਾਂਜੀ ਹਾਂਜੀ। ਮਗਰ
ਲਓ ਦੋਸਤੋ, ਸ਼ੁਰੂਆਤ ਇਸੇ ਵੈੜ ਤੋਂ ਆਪਾਂ ਕਰਾਂਗੇ।
ਮਗਰ ਦੋਵਾਂ ਦੇ ਵੱਛੀਆਂ ਜੀ।
ਮਗਰ ਦੋਨਾਂ ਦੇ ਬੱਚੀਆਂ।
ਦੋਵੇਂ ਵੱਛੀਆਂ ਜੀ।
ਠੀਕ ਹੈ ਜੀ।
ਹਾਂਜੀ
ਲੈ ਵੀ ਵੀਰ ਬਿੱਕਰ, ਇੱਥੋਂ ਸ਼ੁਰੂਆਤ ਕਰ ਲਈਏ। ਜਿਹੜੀ ਆਹ ਵੈੜ ਐਚ ਐਫ ਦੇ ਬਰੀਡ, ਐਚ ਐਫ ਬਰੀਡ ਦੇ ਵਿੱਚ ਆ, ਇਹ ਸੂਆ ਦੂਜਾ ਦੱਸਤਾ, ਦਿਨ ਵੀ ਤੁਸੀਂ ਦੱਸਤੇ ਵੀ ਹਫ਼ਤੇ ਕੁ ਦੀ ਸੂਈ ਆ।
ਹਾਂਜੀ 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 ਹਾਂਜੀ।
ਮਿਲਕ ਰਿਕਾਰਡ ਕੀ ਆ ਥੱਲੇ, ਦੁੱਧ ਕਿੰਨੇ ਕਿਤੇ ਚੱਲਣ ਡਈ?
ਮਿਲਕ ਭਾਜੀ ਇਸ ਟਾਈਮ ਇਹਦੇ ਥੱਲੇ ਪੰਜੀ ਲੀਟਰ ਤਿਆਰ ਆ ਜੀ।
ਪੰਜੀ ਲੀਟਰ ਵੀ ਜਿਹੜਾ ਆਪਾਂ ਕਿਸੇ ਆਪਣੇ ਭੈਣ ਭਰਾਵਾਂ ਨੂੰ, ਸੱਜਣਾਂ ਨੂੰ ਚਵਾ ਦਾਂਗੇ।
ਹਾਂਜੀ ਹਾਂਜੀ, ਕੰਡੇ ਚਵਾ ਕੇ ਦੇ ਦੇਣਾ। ਹਾਂਜੀ ਹਾਂਜੀ
ਪੰਜੀ ਲੀਟਰ ਦੋਸਤੋ ਦੁੱਧ ਆ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ, ਮਗਰ ਵੱਛੀ ਆ, ਹਫ਼ਤੇ ਦੀ ਸੂਈ ਆ।
ਹਾਂਜੀ।
ਬਾਕੀ ਤੁਹਾਨੂੰ ਇੱਕ ਜ਼ਰੂਰ ਮੈਂਸ਼ਨ ਕਰ ਦਿੰਦੇ ਆ, ਜਿਹੜੀ ਦੂਜੇ ਨੰਬਰ ਤੇ ਦੋਸਤੋ ਵੈੜ ਵਿਖਾਵਾਂਗੇ, ਫੁੱਲ ਵੱਡੇ ਕੱਦ ਕਾਠ ਦੀ ਆ, ਵੱਡੀ ਵੈੜ ਆ। ਇਹ ਮੀਡੀਅਮ ਹਾਈਟ ਦੇ ਵਿੱਚ ਆ, ਹੈ ਐਚ ਐਫ ਹੀ, ਐਚ ਐਫ ਦੇ ਵਿੱਚ ਕ੍ਰੋਸ ਥੋੜਾ ਬਹੁਤਾ ਹੋਊਗਾ ਤੇ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਥਣ ਭਾਂਡੇ ਲੇਵੇ ਦੀ ਉਹ ਪੂਰੀ ਜਦੋਂ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਈ ਉਦੋਂ ਤੁਹਾਨੂੰ ਵਧੇਰੇ ਸਮਝ ਲੱਗ ਜੂਗੀ। ਮਗਰ ਇੱਕ ਵਾਰੀ ਤੁਹਾਨੂੰ ਵੱਛੀ ਵਿਖਾ ਦਈਏ, ਆਹ ਬੱਚਾ ਫੀਮੇਲ ਕਾਫ ਆ, ਮਗਰ ਵੱਛੀ ਆ, ਠੀਕ ਆ।
ਤੇ ਪੱਚੀ ਲੀਟਰ ਇਸ ਵੈੜ ਦੇ ਥੱਲੇ ਦੁੱਧ ਆ ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਸੋ ਸਾਈ ਬਿਆਨਾ ਕਰਕੇ ਬੇਝਿਜਕ ਬੇਚਿੰਤ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ। ਅੱਛਾ ਵੀਰ ਬਿੱਕਰ, ਬਾਕੀ ਚੋਣ ਚਾਣ ਕਿੱਦਾਂ ਵੀਰ?
ਬਿਲਕੁਲ ਬਿਲਕੁਲ ਭਾਜੀ, ਇਹ ਬਿਲਕੁਲ ਠੰਡੀ ਹੈ, ਤੁਹਾਡੇ ਤੋਂ ਡਰਦੀ ਹੈ ਥੋੜੀ ਜੀ। ਆਵੇ ਇਹ ਬਿਲਕੁਲ ਆਵੇ ਐਂ ਜਿੱਦਾਂ ਮਰਜ਼ੀ।
ਅੱਛਾ ਅੱਛਾ, ਹੈ ਠੰਡੀ ਧੀਰੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਲੈ ਵੰਗਾ ਵੁੰਗਾ ਪਾਉਣ ਦੀ ਲੋੜ ਵੀ ਨਹੀਂ ਮੈਨੂੰ ਤਾਂ ਵੀ।
ਨਹੀਂ, ਵੰਗਾ ਅਸੀਂ ਤੇ ਨਹੀਂ ਪਾਉਂਦੇ ਭਾਜੀ, ਇਦਾਂ ਹੀ ਚੋ ਲਈਦੇ।
ਚਲੋ ਅੱਗੇ ਕਿਸੇ ਵੀਰ ਦੀ ਸਮਝ ਆ, ਜੇ ਪਾਉਣਾ ਹੋਵੇ ਪਾ ਵੀ ਲਵੇ, ਤੇ ਵੈਸੇ ਹੈ ਠੰਡੀ ਧੀਰੀ ਹੈ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਬਿਲਕੁਲ ਜੀ।
ਠੀਕ ਆ, ਬਾਕੀ ਚੋਣ ਚਾਣ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ?
ਬਿਲਕੁਲ ਬਿਲਕੁਲ ਓਕੇ ਭਾਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ ਕੇ ਦੇਵਾਂਗੇ ਆਪਾਂ।
ਲੈ ਵੀ ਵੀਰ ਖੋਲ ਕੇ ਤੋਰ ਦਈਏ। ਠੀਕ ਆ।
ਤੋਰ ਗਾਲੀ
ਤੋ ਦੋਸਤੋ ਵੀਰਾਂ ਦਾ ਵੀ ਚੋ ਕੇ ਕਿਸੇ ਵੀਰ ਨੇ ਖਰੀਦਣੀ, ਆਪਦੀ ਤਸੱਲੀ ਕਰੇ, ਚਵਾ ਕੇ ਦਵਾਂਗੇ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਇੱਕ ਰਿਕੁਐਸਟ ਆ ਮੇਰੀ ਵੀ ਆਪਦੀ ਚੀਜ਼ ਜਿਹੜੀ ਕਿਸੇ ਵੀਰ ਨੇ ਆਪਣੇ ਘਰ ਦਾ ਸ਼ਿੰਗਾਰ ਬਣਾਉਣੀ ਆ, ਕਿੱਲੇ ਤੇ ਬੰਨਣੀ ਆ, ਆਪਦੀ ਨਰਕ ਪਰਖਾ ਤਸੱਲੀ ਆ, ਚੋ ਕੇ ਪਸਮਾ ਕੇ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਦੇਣਾ ਮਾੜੀ ਗੱਲ ਆ, ਤਸੱਲੀ ਪਹਿਲਾਂ ਕਰਿਆ ਕਰੋ। ਠੀਕ ਹੈ ਜੀ।
ਚੱਲ ਤੋਰ।
ਆਹ ਲਓ ਜੀ, ਠੀਕ ਆ, ਠੰਡੀ ਧੀਰੀ ਆ, ਸੀਲ ਸਲਾਗਾ। ਕੋਈ ਇੱਕ ਦੋ ਗੇੜੇ ਕਢਾ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆਪਾਂ। ਆਹ ਲਓ ਜੀ। ਹਾਂ ਲੈ ਵੀ ਵੀਰ ਇੱਕ ਵਾਰੀ ਹੋਰ ਲੰਬਾ ਤੋਰਦੇ ਆ ਇਹਨੂੰ। ਲਓ ਜੀ, ਤਸੱਲੀ ਵੀ ਵੀਰ ਨਾਲ ਦੀ ਨਾਲ ਹੀ ਕਰਾ ਰਿਹਾ। ਪੂਰੀ ਠੰਡੀ ਧੀਰੀ ਆ, ਫਾੜੀ ਵਾਲਾ ਚੱਡਾ, ਵਿਰਲ ਬੁਰਲ ਅਗਲੇ ਪਿਛਲੇ ਥਣਾਂ ਦੀ ਦੋਸਤੋ ਕਾਫੀ ਸੋਹਣੀ ਆ, ਕੋਈ ਗਿੱਠ ਗਿੱਠ ਤੇ ਥਣ ਲੱਗਾ ਅਗਲੇ ਪਿਛਲੇ ਥਣਾਂ ਦੀ ਜੇਕਰ ਆਪਾਂ ਗੱਲ ਕਰ ਲਈਏ। ਠੀਕ ਹੈ। ਬਾਕੀ ਰੰਗ ਰੁੰਗ ਪ੍ਰਿੰਟ ਕਾਫੀ ਸੋਹਣਾ ਹੈ, ਕ੍ਰੋਸ ਦੇ ਵਿੱਚ, ਠੀਕ ਹੈ ਜੀ, ਐਚ ਐਫ ਕ੍ਰੋਸ ਦੇ ਵਿੱਚ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ। ਕੋਈ ਵਾਈਟ ਦੇ ਵਿੱਚ ਬਲੈਕ ਡੱਬ ਜਿਹੜੇ ਹੈਗੇ ਆ ਵੈੜ ਦੇ, ਮਗਰ ਵੱਛੀ ਆ, ਫੀਮੇਲ ਕਾਫ ਆ। ਠੀਕ ਆ। ਤੇ ਅੱਛਾ ਵੀਰ ਬਿੱਕਰ, ਇਹਦੀ ਕੀ ਡਿਮਾਂਡ ਕਰਦੇ ਆ ਭਰਾ?
ਸੰਧੂ ਸਾਹਿਬ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਈਏ, ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ।
ਪਚਾਨਵੇਂ ਚੋਂ ਕਰ ਦਈਏ ਖੁੱਲਾ ਮਾਨਤਾਨ, ਕਿੰਨਾ ਕੁ ਜੀ, ਕਿੰਨਾ ਕੁ ਹੋਊਗਾ?
ਹਾਂਜੀ, ਖੁੱਲਾ ਹੀ ਕਰਾਂ, ਖੁੱਲਾ ਮਾਨਤਾਨ ਹੀ ਕਰਾਂਗੇ ਜੀ। ਕਰ ਦਾਂਗੇ ਦੋ ਚਾਰ ਹਜ਼ਾਰ, ਪੂਰੇ ਨੱਬੇ ਕਰ ਦਾਂਗੇ, ਦੱਸੋ।
ਦੋ ਚਾਰ ਜੀ ਨੱਬੇ।
ਹਾਂਜੀ,
ਦੁੱਧ ਕੋਈ ਵੀਰ ਆਪਣੇ ਭਾਵੇਂ ਦੋ ਭਾਵੇਂ ਚਾਰ ਡੰਗ ਹੀ ਚੋਈ ਜਾਵੇ।
ਕੋਈ ਚਾਰ ਡੰਗ ਚੋਵੇ ਭਾਵੇਂ ਕੋਈ ਤਿੰਨ ਡੰਗ ਚੋਵੇ, ਜਿੰਨੇ ਟਾਈਮ ਮਰਜ਼ੀ ਚੋਵੇ ਜੀ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ।
ਲੋ ਵੀ ਲਓ ਦੋਸਤੋ, ਜਿਹੜਾ ਵੀਰ ਕੋਈ ਡੇਅਰੀ ਦੇ ਸਿਲਸਿਲੇ ਲਈ ਖਰੀਦਣੀ ਚਾਹੁੰਦਾ ਵੈੜ ਦੁੱਧ ਬਾਦ ਲਈ, ਠੀਕ ਆ ਜੀ, ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਨੱਬੇ ਦੀ ਆਂਦਾ ਭਰਾ ਵੀ ਨੱਬੇ ਦੀ ਦੇਵਾਂਗੇ। ਬਾਕੀ ਅੱਗੋਂ ਕਿਸੇ ਵੀਰ ਦੀ ਸਮਝ ਆ, ਆਣ ਕੇ ਆਪਦੀ ਤਸੱਲੀ ਨਾਲ ਵੇਖੋ, ਚੋਵੋ। ਠੀਕ ਆ ਜੀ। ਥੋੜਾ ਬਾਦਾ ਵਿੱਚ ਹੋਰ ਵੀ ਕੋਈ ਗੁੰਜਾਇਸ਼ ਹੋਈ ਤੇ ਮੌਕੇ ਤੇ ਹੋ ਜਾਊਗਾ, ਕੋਈ ਨਿਕਲਣਾ ਹੋਇਆ ਛੋਟ ਛੱਪਾ। ਠੀਕ ਆ। ਅੱਛਾ ਵੀਰ ਬਿੱਕਰ, ਅੱਗੇ ਆ ਜਾਈਏ ਆਪਣੇ ਆ ਦੂਜੇ ਨੰਬਰ ਤੇ ਜਿਹੜੀ ਆ ਵੈੜ ਆ, ਇਹਦੀ ਕੀ ਡਿਟੇਲ ਆ?
ਹਾਂਜੀ,
ਇਹ ਸੂਆ ਕਿੰਨਵਾਂ ਜੀ?
ਇਹ ਵੀ ਸੰਧੂ ਸਾਹਿਬ ਦੂਜਾ ਸੂਆ, ਇਹਨੂੰ ਪੰਦਰਾਂ ਦਿਨ ਹੋ ਗਏ ਜੇ ਸੂਈ ਦੋ।
ਪੰਦਰਾਂ ਦਿਨਾਂ ਦੀ।
ਹਾਂਜੀ,
ਕੱਦ ਕੁੱਦ ਚੰਗਾ ਹਨਾ ਇਹ ਤਾਂ ਵੈੜ ਦਾ।
ਕੱਦ ਵੱਡਾ ਜੀ ਇਹਦਾ।
ਵੇਲ ਬੋਲ ਵੀ ਲੰਮੀ ਆ ਦੋਸਤੋ, ਵੇਲ ਦੀ ਤੁਸੀਂ ਵੇਖ ਲਓ ਲੰਬਾਈ ਪੂਰੀ ਆ ਤੇ ਕੱਦ ਵੀ ਵੱਡਾ।
ਹਾਂਜੀ ਹਾਂਜੀ
ਠੀਕ ਆ ਜੀ। ਮੀਡੀਅਮ ਤੋਂ ਉੱਚੀ ਆ, ਨਾਰਮਲ ਹਾਈਟ ਆਪਾਂ ਦੇਖਦੇ ਹਾਂ ਮੀਡੀਅਮ, ਉਹਦੇ ਤੋਂ ਉੱਚੀ ਆ। ਵੱਡੀਆਂ ਵੈੜਾਂ ਦੇ ਵਿੱਚ ਵੀ ਕੋਈ ਭਰਾ ਸੌਦਾ ਕਰ ਸਕਦਾ ਇਹਨੂੰ ਮੰਨ ਕੇ। ਤੇ ਇਹਨੂੰ ਅੱਜ ਸੂਈ ਨੂੰ ਵੀ ਦੱਸਿਆ ਵੀ ਦੋ ਹਫ਼ਤੇ ਪੰਦਰਾਂ ਕੁ ਦਿਨ ਦਾ ਹੋ ਗਿਆ ਕੋਈ ਸਮਾਂ।
ਹਾਂਜੀ, ਪੰਦਰਾਂ ਦਿਨ ਹੋ ਗਏ ਜੀ।
ਬੱਚਾ ਇਹਦੇ ਮਗਰ ਮਗਰ ਵੱਛੀ ਆ।
ਵੱਛੀ ਆ ਭਾਜੀ, ਇਹਦੇ ਮਗਰੇ ਵੱਛੀ ਆ ਜੀ।
ਲਓ ਵੀ ਇਹਦੇ ਮਗਰ ਵੀ ਵੱਛੀ ਆ ਭਰਾਵੋ, ਇੱਕ ਮੈਨੂੰ ਲੱਗਦਾ ਵੀ ਇੱਕੋ ਘਰੋਂ ਆਈਆਂ ਦੋਵੇਂ।
ਇੱਕੋ ਦੋ ਘਰੋਂ ਸ਼ੈੱਡ ਚੋਂ ਆਈਆਂ ਭਾਜੀ, ਇੱਕੋ ਹੀ ਸ਼ੈੱਡ ਚੋਂ।
ਅੱਛਾ ਅੱਛਾ। ਤੇ ਬਿੱਕਰ ਤੁਸੀਂ ਜਿਵੇਂ ਪੁੱਛਿਆ ਸੀ ਇੱਕ ਵਾਰੀ ਤੁਸੀਂ ਵੀ ਜਾ ਕੇ ਵੀ ਵੱਛੀਆਂ ਮਗਰ ਵੀ ਇਹ ਕ੍ਰੋਸ ਵਿੱਚ ਕਿਵੇਂ?
ਉਹ ਭਾਜੀ ਉਹਨਾਂ ਨੇ ਵੱਛਾ ਰੱਖਿਆ ਜੇ ਵਿੱਚ ਪੱਕਾ ਹੀ।
ਅੱਛਾ, ਮਾਲ ਦੇ ਵਿੱਚ ਉਹਦੇ ਤੋਂ ਜੰਪ ਹੋਇਆ ਬੱਚੇ ਤੋਂ, ਮਤਲਬ ਕਿ ਵਹਿੜਾ ਬਣੀਆਂ ਸੌਰੀਆਂ।
ਹਾਂਜੀ ਹਾਂਜੀ, ਦੋ ਕਲਾੜੇ। ਹਾਂਜੀ ਹਾਂਜੀ, ਉਹ ਕਹਿੰਦੇ ਮਤਲਬ ਕਿ ਅਸੀਂ ਕੋਈ ਟੀਕਾ ਨਹੀਂ ਜੀ ਭਰਾਉਂਦੇ, ਇਹੋ ਹੀ ਜੰਪ ਕਰਦਾ ਜੀ।
ਅੱਛਾ ਅੱਛਾ ਅੱਛਾ। ਮੈਂ ਤਾਂ ਕਰਕੇ ਆਖਿਆ ਵੀ ਬੱਚੇ ਬਿਲਕੁਲ ਜਿਵੇਂ ਕ੍ਰੋਸ ਵਿੱਚ, ਜਿਵੇਂ ਸਾਹੀਵਾਲ ਦਾ ਆਹ ਥੋੜਾ ਗਿਰਦਾ ਵਿੱਚ ਕ੍ਰੋਸ ਜਾਂ ਉਵੇਂ ਦਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਐਵੇਂ ਦੇ ਬੱਚੇ ਜਿਹੜੇ ਦੋਸਤੋ ਆਏ ਆ ਮਗਰ ਆ ਬੱਚੀਆਂ ਨੇ, ਠੀਕ ਆ। ਪੰਦਰਾਂ ਕੁ ਦਿਨਾਂ ਦੀ ਸੂਈ ਆ। ਆ ਜਿਹੜੀ ਵਹਿੜ ਆਪਾਂ ਤੁਹਾਨੂੰ ਵਿਖਾ ਰਹੇ ਆ ਦੂਜੇ ਨੰਬਰ ਤੇ। ਅੱਛਾ ਬਿੱਕਰ, ਇਹਦੇ ਥੱਲੇ ਹੁਣ ਦੁੱਧ ਦੀ ਕੀ ਸਥਿਤੀ ਆ?
ਇਹਦੇ ਥੱਲੇ ਭਾਜੀ ਸਤਾਈ ਲੀਟਰ ਦੁੱਧ ਇਸ ਟਾਈਮ ਹਾਜ਼ਰ ਆ।
ਸਤਾਈ ਵੀ ਜਿਹੜਾ ਐਨ ਬਿਲਕੁਲ ਕੰਡਾ ਕਰ ਲੇ ਕੋਈ।
ਹਾਂਜੀ, ਬਿਲਕੁਲ ਆਪਾਂ ਚਵਾ ਦੇਣਾ ਵਾ।
ਹੂੰ, ਲੈ ਵੀ ਲਓ ਦੋਸਤੋ, ਸਤਾਈ ਲੀਟਰ ਇਸ ਵਹਿੜ ਦੇ ਥੱਲੇ ਦੁੱਧ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਆਣ ਕੇ।
ਹਾਂਜੀ, ਸਤਾਈ ਲੀਟਰ।
ਕੱਦ ਵੱਡਾ, ਬਾਕੀ ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ। ਸਤਾਈ ਕਿਲੋ ਦੁੱਧ ਆ, ਪਰ ਫਿਰ ਵੀ ਕੋਈ ਭਰਾ ਟਾਈਮ ਤੋਂ ਟਾਈਮ ਆਪਣੀ ਬੰਨ ਕੇ ਚੋ ਕੇ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਸੋ ਥਣਾ ਦੋਨਾਂ ਦੀ ਇਹ ਵੀ ਆਪਾਂ ਤੁਹਾਨੂੰ ਥੋੜਾ ਨੇੜਿਓਂ ਵੀ ਦਿਖਾਉਣੇ ਆ, ਲੰਬਾ ਤੋੜ ਕੇ ਵੀ ਦਿਖਾ ਦਿੰਨੇ ਆ। ਲਿਆਓ ਜੀ।
ਮੋੜ ਲਾ, ਸ਼ਾਨ ਜਾਂਦੀਆਂ
ਹਾਂ ਹਾਂ ਹਾਂ, ਤੋਰ ਦੇ ਵੀਰ, ਇੱਕ ਵਾਰੀ ਲੰਮਾ ਤੋਰਦੇ ਹੈ, ਠੀਕ ਹੈ ਜੀ। ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਬਾਕੀ ਅਡਰ ਦੀ ਕੁਆਲਿਟੀ ਚੰਗੀ ਆ, ਠੀਕ ਆ। ਤੇ ਸਤਾਈ ਕਿਲੋ ਦੁੱਧ ਦੋਸਤੋ, ਬਾਕੀ ਥਣਾ ਥੁਣਾ ਦੀ ਤੁਸੀਂ ਵਿਰਲ ਵੇਖ ਸਕਦੇ ਜੇ ਬਿਲਕੁਲ ਨੇੜੇ ਤੋਂ। ਆ ਲਓ ਜੀ। ਠੀਕ ਹੈ ਜੀ, ਠੀਕ ਹੈ।
ਬੰਦ।
ਅੱਛਾ ਲੈ ਵੀ ਵੀਰ ਬਿੱਕਰ, ਇਹਦੀ ਡਿਮਾਂਡ ਫਿਰ ਕੀ ਕਰਤੀ ਕੋਈ?
ਡਿਮਾਂਡ ਭਾਜੀ ਇੱਕ ਲੱਖ ਹਾਂ ਪਚਾਨਵੇਂ ਦੀ ਛੱਡ ਦਾਂਗੇ ਭਾਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ, ਪਚਾਨਵੇਂ।
ਹਾਂਜੀ,
ਮੈਂ ਨਾ ਵੀ ਜਾਣਦੀ ਆ ਹੁਣ ਜਿੰਨੇ ਵੀ ਛੋਟ ਛੱਪੇ ਖੁੱਲੇ ਕਰਨੇ ਆਪਾਂ ਕਿਸੇ ਵੀਰ ਦੇ ਆਏਗਾ।
ਦੋਵੇਂ ਨੱਬੇ ਨੱਬੇ ਦੀਆਂ ਕਰ ਦਾਂਗੇ, ਹੋਰ ਦੱਸੋ।
ਲਓ ਜੀ, ਵੀਰਾਂ ਦਾ ਵੀ ਦੋਵੇਂ ਨੱਬੇ ਨੱਬੇ ਦੀਆਂ ਦੇ ਦਾਂਗੇ।
ਹਾਂਜੀ,
ਸੋ ਦੋਵੇਂ ਦੋਸਤੋ ਮਿਲਕ ਤੇ ਵੀ ਚੰਗੇ ਤੇ ਚੱਲ ਰਹੀਆਂ ਨੇ। ਤੇ ਆਹ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ। ਸੋ ਥਣ ਭਾਂਡੇ ਬਿਲਕੁਲ ਤੁਹਾਡੇ ਸਾਹਮਣੇ ਆ। ਬਾਕੀ ਕੋਈ ਭਰਾ ਟਾਈਮ ਤੋਂ ਟਾਈਮ ਬੰਨ ਕੇ ਆਪਦੀ ਚੁਵਾਈ ਕਰ ਸਕਦਾ, ਠੀਕ ਆ ਜੀ। ਤਸੱਲੀ ਕਰ ਲਿਓ। ਤੇ ਨੰਬਰ ਬੋਲਦੇ ਵੀਰ ਬਿੱਕਰ।
ਨੰਬਰ ਭਾਜੀ ਆਪਣਾ ਇਕਿਆਸੀ ਨੌ ਅਠਾਸੀ ਵੀਹ ਅੱਠ ਤਰੇਹਠ ਜੀ। ਦੂਜਾ ਨੰਬਰ ਜੀ ਪਚਾਨਵੇਂ ਨੌ ਚੌਵੀ ਦਸ ਤਿੰਨ ਸਤੱਤਰ।
ਠੀਕ ਹੈ ਜੀ, ਦੋਵੇਂ ਚੱਲਦੇ ਆ ਨਾ।
ਹਾਂਜੀ, ਦੋਵੇਂ ਚੱਲਦੇ ਆ ਜੀ।
ਲੈ ਵੀ ਲਓ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਆਣ ਕੇ ਨਿਰਖ ਪਰਖ ਕਰ ਲਿਓ, ਠੀਕ ਆ ਜੀ। ਇਹ ਦੋ ਪਸ਼ੂ ਆ ਜੇ, ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਦੁੱਧ ਤੇ ਚੱਲਣ ਡਈਆਂ। ਬਾਕੀ ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਵਧਾਉਣਾ ਘਟਾਉਣਾ ਦੋਸਤੋ ਅੱਗੇ ਚੰਗੀ ਸੇਵਾ ਤੇ ਨਿਰਭਰ ਕਰਦਾ। ਬਾਕੀ ਆਓ ਨਿਰਖ ਪਰਖ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।